ਮੈਨੂੰ ਲੱਗਦਾ ਇਹਦਾ ਚਿੱਟਾ ਲੱਗਿਆ ਹੋਇਆ, ਚਿੱਟੇ ਨਾਲ ਡਿੱਗਿਆ ਪਿਆ, ਚਿੱਟਾ ਪੀ ਕੇ।
ਵੀਡੀਓ ਬਣਾਈ ਜਾਂਦਾ, ਬੰਦਾ ਡਿੱਗਿਆ ਪਿਆ।
ਅੱਜ ਕੱਲ ਦੀ ਜਿਹੜੀ ਪੀੜ੍ਹੀ ਆ ਗਈ, ਉਹ ਚਿੱਟੇ ਦੇ ਨਸ਼ੇ ਨਾਲ ਟੁੰਨ ਰਹਿੰਦੀ ਆ।
ਉਹ ਦਰਸ਼ਨ ਦਾ ਸ਼ੋਰ ਆ ਰਿਹਾ ਏ।
ਨਹੀਂ, ਤੁਹਾਨੂੰ ਪਤਾ ਬਈ ਕਿਹਦਾ ਸ਼ੋਰ ਹੈ ਇਹ?
ਨਸ਼ਾ ਕਰ ਕਰਕੇ ਆਏ ਚਿੱਟਾ ਮਨ ਵਾਲੇ ਮਾਂ ਪਿਓ ਨੂੰ ਦੁਖੀ ਕਰਦੇ ਆ, ਨਾਲੇ ਆਪ ਦੁਖੀ ਹੁੰਦੇ ਆਗੇ।
ਜਮਾਂ ਯਾਰ ਬੇਗੈਰਤ ਹੋਏ ਵੇ ਆ ਬੰਦੇ ਯਾਰ, ਜਮਾਂ ਹੀ ਯਾਰ।
ਦੇ ਮਾਵਾਂ ਤਾਂ ਹੀ ਧਾਹਾਂ ਮਾਰ ਮਾਰ ਕੇ ਰੋ।
ਉਹ
ਵੱਧ ਤੋਂ ਵੱਧ ਬੰਦੇ ਜੁੜ ਜੋ।
ਵੀਡੀਓ ਦਾ ਕੋਈ ਮਤਲਬ ਹੁੰਦਾ ਕੋਈ? ਤੁਸੀਂ ਤਾਂ ਯਾਰ ਜਿੱਥੇ ਕਿਤੇ ਲਾਈਵ ਹੋ ਜਾਂਦੇ, ਜੋ ਕਿ ਡਿੱਗ ਪਿਆ ਬੰਦਾ ਉੱਥੇ ਲਾਈਵ ਹੋ ਜਾਂਦੇ। ਗੱਲ ਆ ਕੋਈ ਤੁਹਾਡੀ ਇਹ?
ਬਾਈ ਯਾਰ ਤੂੰ ਕੀ ਲੈਣਾ ਯਾਰ, ਤੂੰ ਆਪਦਾ ਜਾਵੜਾ ਨਹੀਂ ਤਾਂ ਤੂੰ ਘਰੇ ਜਾਵੜਾ, ਸਾਨੂੰ ਵੀਡੀਓ ਬਣਾਉਣ ਦੇ। ਕਮੈਂਟ ਕਰਕੇ ਦੱਸੋ ਤੁਹਾਨੂੰ ਕੀ ਲੱਗਦਾ ਵੀ ਇਹਨੇ ਚਿੱਟਾ ਲਾਇਆ।
ਹਾਂ, ਥਾਣੇ ਫੋਨ ਲਾਉਂਦੇ ਯਾਰ ਉਹ
ਉਹ ਬਾਈ ਕਿਉਂ ਨਾਲੇ ਯਾਰ ਤੂੰ ਸਾਨੂੰ ਫਸਵਾਏਗਾ ਯਾਰ। ਜਾ ਮਿਸਤਰੀ ਆ ਫਸਾਤੇ ਨਾ।
ਬਸ ਰੋਕ ਰੋਕੋ ਮਲਕੀਤ, ਆਓ ਫਟਾਫਟ।
ਸਾ ਤੇ ਭਰਾਵਾ ਤੇ ਚੁਕਾਉਣਾ ਵੀ ਹੈ ਕਿਸ ਹਿਸਾਬ ਨਾਲ, ਤੁਹਾਡਾ ਤਾਂ ਜਮਾ ਸ਼ਰਮ ਲਾਈ ਆ।
ਮੈਂ ਡੈਡੀ ਨਾਲ ਕਰਾ ਦੇਣਾ ਗੱਲ ਜੀ।
ਮੋਬਾਈਲ ਕੱਢੋ ਆਪਦਾ ਤੂੰ।
ਹਾਂ, ਡੈਡੀ ਨਾਲ ਹੀ ਕਰਾ ਦੇ ਪਹਿਲਾਂ ਮੋਬਾਈਲ ਮੋਬਾਈਲ ਫੜਾ।
ਉਹ ਡੈਡੀ ਤੇਰਾ ਜੱਜ ਲੱਗਿਆ,
ਆ ਫਾਲੋਅਰ ਬਹੁਤ ਆ ਜੀ ਮੇਰੇ।
ਤਾਂ ਮੈਂ ਫੋਲੋਵਰ ਤੈਨੂੰ ਬਾਅਦ
ਇਹਦੇ ਡੰਡੇ ਮਾਰੋ ਚਾਰ।
ਉਹ ਬਾਈ ਆਇਆ ਕਾਹਤੋਂ ਕਰਦਾ ਯਾਰ?
ਉਰੇ ਫੜਾ ਮੈਨੂੰ, ਉਰੇ ਫੜਾ ਡੰਡਾ ਮੈਨੂੰ,
ਇਹਦਾ ਹੀ ਹੋਰ ਹੀ ਕੁਛ ਕਰੀ ਜਾਂਦਾ।
ਨਹੀਂ ਯਾਰ, ਮੜਾ ਜਿਹਾ ਹੱਦ।
ਕੱਢ।
ਮੈਂ ਤੇ ਨਹੀਂ
ਤੁਹਾਨੂੰ ਆਪਦੇ ਵਿਊਆਂ ਦੀ ਪੈ ਜਾਂਦੀ ਹੈ, ਬੰਦੇ ਦੀ ਜਾਨ ਨਿਕਲਦੀ, ਐਸੇ ਗੱਲੋਂ ਬੇੜਾ ਗਰਕ ਨਾ ਦੁਨੀਆ ਦਾ। ਕੀ ਕਰਦਾ ਤੂੰ?
ਮੇਰਾ ਤਾਂ ਚੈਨਲ ਆ ਜੀ, ਪੇਜ ਚਲਾਉਣਾ ਮੈਂ।
ਅੱਛਾ, ਤੇ ਤੂੰ ਪੇਜ ਚਲਾਉਣਾ ਤੇ ਤੂੰ ਵਿਊ ਇਕੱਠੇ ਕਰਦਾ, ਜੇ ਮਰ ਜਾਂਦਾ ਤਾਂ ਤੂੰ ਵੀ ਬਣਾਉਂਦੇ ਵੀਡੀਓ ਇਹਦੇ ਨਾਲ ਹੀ ਹੈ।
ਹਾਂਜੀ।
ਹੱਸਣ ਵਾਲੀ ਕਿਹੜੀ ਗੱਲ ਕਿ ਮੂੰਹ ਹੀ ਇਹੋ ਜਿਹਾ।